ਇੱਕ ਮਿੰਟ ਰੁਕੋ ਜੀ, ਇੱਕ ਇੱਕ ਮਿੰਟ ਸ਼ੁਰੂ ਤੋਂ ਕਰਾਂਗੇ।
ਸ਼ਾਬਾਸ਼।
ਠੀਕ ਹੈ ਜੀ, ਆ ਜਾਓ ਅੱਗੇ।
ਚਲੋ ਅੱਗੇ ਯਾਰ। ਨਹੀਂ ਨਹੀਂ, ਠੀਕ ਹੈ ਫਿਰ। ਕਲਰ ਕਲਰ ਦੀ ਚੁਆਇਸ ਜਿਹੜੀ ਆਪਣੇ ਕੀ ਲੱਗਦਾ ਬੱਚੇ ਨੂੰ। ਸ਼ਾਬਾਸ਼, ਧੰਨਵਾਦ, thank you sir ਦੇ ਵੀ ਬਾਹਰੋਂ ਆਏ ਜਿਹਨੇ ਸਾਰਿਆਂ ਨੂੰ ਜੀ ਆਇਆਂ, welcome ਸਾਰਿਆਂ ਨੂੰ। ਸ਼ਾਬਾਸ਼। ਇਹ ਸਾਰਾ ਖਰਚਾ ਇਹੀ ਕਰਦੇ, ਮੇਰਾ ਤਾਂ ਆਪਣਾ ਨਹੀਂ ਖਰਚਾ ਪੂਰਾ ਹੁੰਦਾ, ਇਹ ਆਪ ਹੀ ਕਰਦੇ ਜੋ ਕਰਦੇ ਨੇ ਜਵਾਕ। ਸ਼ਾਬਾਸ਼। ਇਹ ਸਾਡੇ ਮੇਰੀਆਂ ਬੇਟੀਆਂ ਤੇ ਸਾਡੇ ਸਰਬਜੀਤ ਦੇ ਮਾਤਾ ਜੀ ਸਨਮਾਨਿਤ ਕਰ ਰਹੇ, ਜਿਹੜੇ ਸਾਡੇ ਬੇਟੀਆਂ ਨਵੀਆਂ ਆਈਆਂ ਇੱਥੋਂ, ਪਹਿਲਾ ਸਾਵਣ ਜਿਹਨਾਂ ਦਾ।
ਓਕੇ ਜੀ।
ਸ਼ਾਬਾਸ਼, ਵੈਰੀ ਗੁੱਡ, welcome ਜੀ, ਜੀ ਆਇਆਂ ਸਾਰਿਆਂ ਨੂੰ। ਤੇ ਹੁਣ ਸਾਰੇ ਆਪਣੇ ਤੇ ਸਰਬਜੀਤ ਦੇ ਦੀਦੀ ਦੀ ਹੈ। ਹਾਂ, ਸ਼ਾਬਾਸ਼ ਸ਼ਾਬਾਸ਼, welcome, ਜੀ ਆਇਆਂ ਸਾਰਿਆਂ ਨੂੰ। ਹੋਰ ਕੋਈ ਰਹਿ ਗਈ ਹੋਵੇ ਤਾਂ ਸਾਨੂੰ ਲਿਖਾ ਦਿਓ ਸਾਡੇ ਕੋਲੇ, ਅਸੀਂ ਬੱਚਾ ਬੋਲੇ ਹਾਂ ਨਾ ਕੁਝ ਰਹਿ ਗਈਆਂ ਨਾ ਉਹ ਵੀ। ਉਹ ਇਹ ਸਹੁਰੇ ਦਾ ਪਿੰਡ ਦੱਸਿਆ ਨਹੀਂ ਕਿਸੇ ਨੇ।
ਇੱਥੇ ਕਾਫੀ ਕੁੜੀਆਂ ਸੀ।
ਹੋਰ ਤੁਹਾਡੀ ਲੈ ਵਾਰੀ ਇਹ ਵੀ ਆ ਗਈ ਫਟਾਫਟ।
ਲਿਆ ਕਿੱਥੇ ਮੈਂ ਜੇ ਲਿਆਵੇਂਗੀ ਤਾਂ ਹੀ ਆ।
ਹਾਂ, ਨਾ ਤਾਂ ਲਗਾਇਆ ਕੋਈ।
ਥੋੜੀ ਆਊਗੀ।
ਸੌ ਰੁਪਏ ਜਮਾ ਕਰਾ ਕੇ ਇਹ ਲੇਟ ਆਈ ਹੈ, ਸੌ ਰੁਪਏ ਜਮਾ ਕਰਾ।
ਜਦੋਂ ਹੈ ਹੀ ਨਹੀਂ।
ਲੇਟ ਆਇਆ ਤਾਂ ਸੌ ਰੁਪਏ ਜਮਾ ਕਰਾਓ ਨਾ। ਚਲੋ ਆਧਾਰ ਕਾਰਡ ਦੇ ਦਿਓ, ਇਹਨੂੰ ਪਾ ਦਿਓ। ਸ਼ਾਬਾਸ਼। ਨਹੀਂ ਨਹੀਂ, ਇਹ ਕਦੋਂ ਦੀ ਹੈ? ਇਹਦੇ ਮੈਰਿਜ ਕਦੋਂ ਹੈ ਜੀ? ਪਹਿਲੀ ਦੀ ਆ ਰਹੇ ਨਹੀਂ, ਵਿਆਹ ਤੋਂ ਬਾਅਦ। ਕੀ ਨਾਂ ਇਹਦਾ ਕੁੜੀ ਦਾ? ਬਲਜੀਤ। ਇਹਦੇ ਡੈਡੀ ਦਾ ਹੈ? ਲਓ ਜੀ, ਇਹਨੂੰ ਆ ਬਲਜੀਤ ਨੂੰ ਦਿਓ, ਬਲਜੀਤ ਨੂੰ ਕਰੋ ਸਨਮਾਨ ਬਈ। ਸ਼ਾਬਾਸ਼। ਗਗਨ ਕਿੱਥੇ? ਗਗਨ ਕਿੱਥੇ ਬਈ? ਗਗਨ ਆ ਵੀ, ਗਗਨ ਕਿੱਥੇ? ਗਗਨ, ਹਾਂਜੀ, ਆ ਗਗਨ ਨੂੰ ਪਾਓ। ਸ਼ਾਬਾਸ਼।
ਚਲੋ ਜੀ, ਸ਼ਾਬਾਸ਼। ਚਲੋ ਜੀ, ਤੁਹਾਨੂੰ ਅਸੀਂ ਉਹ ਕੀਤਾ ਸੀਗਾ, ਡਿਸਟਰਬ ਕੀਤਾ ਸੀ, ਇਹਦੇ ਲਈ ਅਸੀਂ ਮਾਫੀ ਚਾਹਾਂਗੇ। ਚੱਲ ਕੋਈ ਨਹੀਂ, ਪਾ ਦੋ, ਆਪਾਂ ਦੇ ਦਾਂਗੇ ਬਾਅਦ ਆਧਾਰ ਕਾਰਡ ਲੱਗ ਆਹ ਦੇ ਦਿਓ, ਇਹ ਪਾ ਕੇ ਫੋਟੋ ਖਿਚਾ ਲਓ। ਹਾਂ, ਫਿਰ ਦੇ ਦਾਂਗੇ ਆਪਾਂ, ਉੱਥੋਂ ਲੈ ਲਿਓ ਸਾਡੇ ਕੋਲ। ਸ਼ਾਬਾਸ਼, ਜਿਉਂਦੇ ਰਹੋ ਜੀ, welcome. ਚਲੋ ਜੀ, ਡੀਜੇ ਕੈਰੀ ਆਉਣ ਜੀ, ਸ਼ਾਬਾਸ਼।
ਗੜੇ ਗਡੀਰੇ ਵਾਲਿਆ ਗੜਾ ਹੌਲੀ ਹੌਲੀ ਤੋਰ, ਮੇਰੇ ਦੁੱਖ ਨਿਕਣਾ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ। ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ। ਧੰਨਵਾਦ।
ਬਹੁਤ ਜ਼ਿਆਦਾ ਜੀ।
ਉਹਦਾ ਨੱਚੀ ਹੋਈ ਫੁਲਕਾਰੀ ਲੈ ਕੇ
ਇਹ ਇਹਦੀ ਲੋਈ ਨਾ ਰਹਿ ਗਈ ਸਾਡੇ ਤੋਂ ਗਲਤੀ ਨਾਲ, ਉੱਥੇ ਸਾਡੇ ਭਵਾਨੀਗੜ੍ਹ ਰਹਿ ਗਈ ਹੈ, ਤੇ ਹੁਣ ਅਸੀਂ ਇਹਨੂੰ ਵੀ ਲੋਈ ਨਾਲ ਹੀ ਸਨਮਾਨਿਤ ਕਰ ਰਹੇ। ਤੇ ਮੈਂ ਇਹਨੂੰ ਬੇਨਤੀ ਕਰਾਂਗਾ ਵੀ ਫੁਲਕਾਰੀ ਲੈ ਕੇ ਕਹਿੰਦਾ ਗੇੜਾ ਵੀ ਲਾ ਦੇਗਾ।
ਗੇੜਾ ਲਾਵੇ।
ਲਓ ਜੀ, ਅਸੀਂ ਸਰਪੰਚ ਸਾਹਿਬ ਨੂੰ ਫੁਲਕਾਰੀ ਪਾ ਦਿੱਤੀ ਹੈ, ਇਹਦੀ ਲੋਈ ਰਹਿ ਗਈ ਉੱਥੇ। ਸ਼ਾਬਾਸ਼, ਸ਼ਾਬਾਸ਼, ਜਿਉਂਦੇ ਰਹੋ ਜੀ, ਧੰਨਵਾਦ, ਮਿਹਰਬਾਨੀ ਸਾਰਿਆਂ ਦਾ, ਸ਼ੁਕਰੀਆ ਜੀ, ਸ਼ਾਬਾਸ਼। ਕੁਲਵਿੰਦਰ ਸੰਧੂ ਭਾਜੀ, ਸਾਡੇ ਡੀਐਸਪੀ ਸਾਹਿਬ ਆਏ ਹੋਏ ਨੇ, ਅਮਰਜੀਤ ਸਿੰਘ ਲਾਲਕਾ ਜੀ, ਸਾਡੇ ਸਰ ਸਾਹਿਬ ਆਏ ਨੇ, ਪੰਜ ਛੇ ਦੋਸਤ ਮੇਰੇ, ਤੇ ਸਾਡੇ ਮੇਰੇ ਦੋਨੇ ਦਮਾਦ ਆਏ ਹੋਏ ਨੇ, ਬੇਟੀਆਂ ਆਈਆਂ ਨੇ ਮੇਰੀਆਂ, ਮੇਰੇ ਦੋਨੇ ਦੋਹਤੇ ਆਏ ਨੇ। ਸਾਡੇ ਸਾਰਿਆਂ ਵੱਲੋਂ ਸਾਰੀ ਸੰਗਤ ਦਾ ਕੋਟ ਕੋਟ ਧੰਨਵਾਦ, welcome, ਜੀ ਆਇਆਂ ਨੂੰ। ਕੋਈ ਕਮੀ ਰਹਿ ਗਈ ਹੋਵੇ ਤਾਂ ਅਸੀਂ ਇਹ ਬੇਨਤੀ ਕਰਾਂਗੇ ਵੀ ਸਾਨੂੰ ਦੱਸ ਕੇ ਜਾਣਾ ਵੀ ਆਹ ਚੀਜ਼ ਰਹਿ ਗਈ ਹੈ ਜੀ, ਤੇ ਜੇ ਵਧੀਆ ਲੱਗਾ ਤਾਂ ਦੱਸਣ ਦੀ ਲੋੜ ਨਹੀਂ, ਉਹ ਜਾ ਕੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸਕੇ ਨੂੰ ਦੱਸੇ ਵੀ ਵਧੀਆ।
ਸਰ, ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਤਲਵੰਡੀ ਮਲਕ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋਗੇ ਇਸ ਨੂੰ?
ਅਸੀਂ ਸਭ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ, ਮੈਂ ਸ਼ੁਕਰ ਕਰਦਾਗਾ ਜਿਨ੍ਹਾਂ ਨੇ ਸਾਡੇ ਸਿਰ ਤੇ ਹੱਥ ਧਰ ਕੇ ਸੇਵਾ ਲੈ ਰਹੇ ਸਾਡੇ ਕੋਲੋਂ। ਤੇ ਇਹ ਜਿਹੜਾ ਤੀਆਂ ਦਾ ਤਿਉਹਾਰ ਸੀ ਦੂਸਰਾ ਸਾਡਾ, ਇਹ ਸਾਡੇ ਪਿਤਾ ਜੀ ਸਵਰਗੀ ਸੰਤੋਖ ਸਿੰਘ ਸਰਪੰਚ ਦੀ ਯਾਦ ਨੂੰ ਸਮਰਪਿਤ ਹੈ ਜੀ। ਇਹ ਪੁਰਾਤਨ ਤਿਉਹਾਰ ਹੈ ਜੀ, ਇਹ ਕੋਈ ਨਵਾਂ ਨਹੀਂ ਹੈ। ਇਹ ਪੁਰਾਣੇ ਪਿਛਲੇ ਜ਼ਮਾਨਿਆਂ ਤੋਂ ਹੀ ਪਬਲਿਕ ਮਨਾਉਂਦੇ ਆ ਰਹੇ ਨੇ ਕਿ ਉਦੋਂ ਸੋਰਸ ਘੱਟ ਸੀਗੇ, ਜਿਹੜੀ ਕੁੜੀ ਇੱਕ ਵਾਰੀ ਸ਼ਾਦੀਸ਼ੁਦਾ ਹੋ ਜਾਂਦੀ ਸੀ, ਫਿਰ ਉਹ ਸਾਲ ਬਾਅਦ ਹੀ ਉਹਦਾ ਬਹਾਨੇ ਨਾਲ ਇਕੱਠੀਆਂ ਸਾਰੀਆਂ ਹੋ ਜਾਂਦੀਆਂ। ਇਸ ਕਰਕੇ ਅਸੀਂ ਵੀ ਕੋਈ ਨੀਅਰ ਅਬਾਊਟ ਪੰਤਾਲੀ ਕੁ ਸਾਲਾਂ ਤੋਂ ਬਾਅਦ ਅਸੀਂ ਪਿਛਲੇ ਸਾਲ ਜਿਹੜਾ ਇਹ ਸ਼ੁਰੂ ਕੀਤਾ ਸੀਗਾ, ਜਿਹੜਾ ਸਾਡਾ ਅੱਜ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਬਹੁਤ ਹੀ ਸ਼ਾਨੋ ਸ਼ੌਕਤ ਨਾਲ ਸੰਪੰਨ ਹੋਇਆਗਾ। ਮਹਾਰਾਜ ਸੱਚੇ ਪਾਤਸ਼ਾਹ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡਾ ਐਡਾ ਵਧੀਆ ਪ੍ਰੋਗਰਾਮ ਕੀਤਾ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਉਸ ਤੋਂ ਬਾਅਦ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ। ਮੇਰੇ ਸਹਿਯੋਗੀ ਸੱਜਣ ਜਸ ਸਾਡੇ ਨੰਬਰਦਾਰ ਵਿਰਕ ਜੀ, ਸਾਡਾ ਸਾਹਿਬ ਸਿੰਘ ਛੀਨਾ ਜੀ, ਬਰੀਕ ਸਿੰਘ ਸਾਡਾ ਸਾਡਾ ਵੀਰ ਛੋਟਾ ਦਲਵਿੰਦਰ ਸਿੰਘ, ਹੋਰ ਸਾਡੇ ਸਾਰੇ ਸਹਿਯੋਗੀ ਸੱਜਣ ਜਿੰਨੇ ਸਾਡੇ ਅੱਜ ਅਫਸਰ ਸਾਹਿਬਾਨ ਆਏ ਨੇ, ਡੀਐਸਪੀ ਸਾਹਿਬ ਆਏ ਨੇ, ਸਾਡੇ ਅਮਰਜੀਤ ਸਿੰਘ ਲਾਲਕਾ ਜੀ, ਸਾਡੇ ਸਾਰੇ ਹੋਰ ਇੰਸਪੈਕਟਰ ਸਾਹਿਬ ਪਹੁੰਚੇ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਸਭ ਨੂੰ ਜੀ ਆਇਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਇਸ ਪ੍ਰੋਗਰਾਮ ਵਿੱਚ ਪਾਣੀ ਪਿਲਾਉਣ ਵਾਲੇ, ਡੀਜੇ ਲਾਉਣ ਵਾਲੇ, ਇਹ ਮੇਰੇ ਦਮਾਦ ਨੇ, ਇਹ ਮੇਰਾ ਦੋਸਤ ਹੈ ਕਰਮਜੀਤ ਸਿੰਘ, ਇਹਦਾ ਵੀ ਮੈਂ ਧੰਨਵਾਦ ਕਰਦਾ। ਇਹ ਮੇਰਾ ਵੱਡਾ ਦਮਾਦ ਹੈ ਜਿਨ੍ਹਾਂ ਨੇ ਆਪਣੇ ਸਾਰੇ ਰੁਝੇਵੇਂ ਛੱਡ ਕੇ ਮੇਰੇ ਨਾਲ ਇਹ ਮੋਢੇ ਨਾਲ ਮੋਢੇ ਜੋੜ ਹੁੰਦੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਇਹਨਾਂ ਨੂੰ ਵੀ ਜੀ ਆਇਆਂ ਆਖਦਾ। ਆਹ ਮੇਰੇ ਦੋ ਦੋਹਤੇ ਨੇ, ਇਹ ਵੀ ਬਹੁਤ ਹੀ ਕੰਮ ਕਰਦੇ ਨੇ ਮੇਰੇ ਨਾਲ ਲੱਗ ਕੇ। ਇਹਨਾਂ ਵਾਸਤੇ ਮੈਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਦਾਤਾ ਜੀ ਇਹਨਾਂ ਨੂੰ ਵੀ ਤੰਦਰੁਸਤੀਆਂ, ਚੰਗੀਆਂ ਪੜ੍ਹਾਈਆਂ, ਅਫੀਸਰ ਬਣਾਉਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਹੋ ਗਿਆ ਸੀ ਪ੍ਰਿਤਪਾਲ ਸਿੰਘ, ਰਿਟਾਇਰਡ ਥਾਣੇਦਾਰ, ਪਿੰਡ ਤਲਵੰਡੀ ਮਾਲਿਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਤੇ ਧੰਨਵਾਦ ਕਰਦਾ ਸਾਡੇ ਸਰਬਜੀਤ ਸਿੰਘ ਜੀ ਪੱਤਰਕਾਰ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਦੇਸਾਂ ਵਿਦੇਸਾਂ ਵਿੱਚ ਦਿਖਾਉਣਾ। ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।